ਕੀ ਨਾ ਜੀ ਆਪਣਾ ਅਮਰੀਕਾ ਸੇ ਕਰ ਰਹੇ ਨੇ ਕਿਹੜੇ ਪਿੰਡ ਦੇ ਰਹਿਣ ਵਾਲੇ ਬਾਦਸ਼ਾਹਪੁਰਾ ਦੇ ਰਹਿਣਾ ਤੇ ਜਿਹਦੀ ਡੈਥ ਹੋਈ ਆ ਬੱਚੇ ਦੀ ਤੇ ਵੀ ਉਹ ਤੁਹਾਡੇ ਇੱਕ ਹੀ ਲੱਗਦੇ ਸੀ ਤੇ ਕੁੜੀ ਮੇਰੀ ਲੜਕੀ ਲੱਗਦੀ ਸੀ ਤੇ ਦੋਤਾ ਲੱਗਦਾ ਸੀ ਤੇ ਕੀ ਮਾਮਲਾ ਸੀਗਾ ਸਾਰਾ ਕਿਹੜੇ ਪਿੰਡ ਦੇ ਸੀਗੇ ਇਹ ਕਾਲਾ ਸੰਘਿਆਂ ਦੀ ਸੀ ਮੇਰੀ ਲੜਕੀ ਗਈ ਹੋਈ ਤੇ ਇਹ ਸੋਹਰਾ ਪਰਿਵਾਰ ਤੰਗ ਕਰਦੇ ਡਾਜ ਦੇ ਮੰਗਦੇ ਸੀ ਡਾਜ ਮੈਂ ਅੱਜ ਤੋਂ 1.5 2 ਮਹੀਨੇ ਤੋਂ ਪਹਿਲਾਂ ਮੈਂ ਦੇ ਕੇ 2.5 ਲੱਖ ਦਾ ਦੇ ਕੇ ਗਿਆ ਵਾਂ ਫਿਰ ਵੀ ਇਹ ਬਹੁਤ ਜਿਆਦਾ ਤੰਗ ਕਰਦੇ ਕੁੜੀ ਗੁੱਸੇ ਹੋ ਕੇ ਪਿੰਡ ਗਈ ਇਹਦੀ ਮਾਸੀ ਸੱਸ ਤੇ ਚਾਚੀ ਸੱਸ ਇਕੋ ਹੀ ਆ ਜਾਣ ਕੇ ਪੈਣਾ ਪੈਣਾ ਇਹ ਇਹ ਤੇ ਚਾਚਾ ਇਹਦਾ ਸਾਡੇ ਪਿੰਡ ਗਏ ਆ ਬੈ ਕੇ ਗੱਲਬਾਤ ਸਾਡੀ ਹੋਈ ਆ ਕਹਿੰਦੇ ਵੀ ਅਸੀਂ ਚਲੋ ਉਹਨਾਂ ਨੂੰ ਵੀ ਸਮਝਾਵਾਂਗੇ ਅਸੀਂ ਤੁਸੀਂ ਸਮਝਾਓ ਚਲੋ ਇਹਨੂੰ ਇਹ ਵੀ ਕਹਾਂ ਚਲੋ ਪੁੱਤ ਵੀ ਕੋਈ ਗੱਲ ਨਹੀਂ ਹੋ ਗੱਲਾਂ ਹੋ ਜਾਂਦੀਆਂ ਵੀ ਚੱਲ ਤੂੰ ਅਜਾ ਮੈਂ ਜੀ ਉਹਨਾਂ ਨੂੰ ਕਿਹਾ ਵੀ ਅਸੀਂ ਛੱਡਿਆਵਾਂਗੇ ਪੰਜਾਤ ਤੰਦਰਤ ਮੈਂ 26 ਤਰੀਕ ਨੂੰ ਮੇਲਾ ਸੀ ਇਹਨਾਂ ਦੇ ਪਿੰਡ 25 ਤਰੀਕ ਨੂੰ ਮੈਂ ਇਹਨਾਂ ਨੂੰ ਛੱਡ ਕੇ ਗਿਆ ਲੜਕੀ ਤਾਂ ਦੇ ਦੋਤੇ ਨੂੰ ਤੇ ਮੁੜ ਕੇ ਇਹਨਾਂ ਨੇ ਉਹਨੂੰ ਉਦੋਂ ਬਾਅਦਾਂ ਚ ਫੇਰ ਪਤਾ ਨਹੀਂ ਕੀ ਪਰੇਸ਼ਾਨ ਕੀਤਾ ਕਿਦਾਂ ਕੀਤੀ ਮਾਰਿਆ ਮਾਰ ਕੇ ਤੇ ਅਗਲਾਤੀ ਤੇ ਜਦੋਂ ਅਸੀਂ ਇਹਨਾਂ ਨੇ ਕੋਈ ਰਿਕਾਰਡਿੰਗ ਪ੍ਰਿਤੀ ਨੇ ਪ੍ਰਿਤੀ ਨੇ ਮੇਰੇ ਲੜਕੀ ਨੇ ਆਪਦੇ ਪਤੀ ਨੂੰ ਪਾਈ ਸੀ ਉਹ ਰਿਕਾਰਡਿੰਗ ਇਹਦੇ ਪਤੀ ਨੇ ਸਾਨੂੰ ਪਾਈ ਤੇ ਇਹੀ ਕੰਮ ਕਰ ਬੀਜੀ ਪਰ ਬੰਦਿਆਂ ਜੀ ਕੋਈ ਦੇਖਿਆ ਨਹੀਂ ਮੈਂ ਪਰ ਸਾਹਿਬ 5 ਸਾਲ ਹੋ ਗਈ ਵੀ ਆਨੂੰ 5 ਸਾਲ ਹਾਂਜੀ ਹਾਂਜੀ ਠੀਕ ਹੈ ਇਹ 5 ਸਾਲ ਦੇ ਵਿੱਚ ਤੰਕਰਦੇ ਰਹੇ ਕਿ ਦਾਜ ਦਿੱਤਾ ਜਾਵੇ ਹਾਂਜੀ 5-7 10 ਦੇ ਤੋਂ ਤੰਕਰਦੇ ਰਹਾ ਅਸੀਂ ਗਰੀਬ ਬੰਦੇ ਜੀ ਦੇ ਨਹੀਂ ਹੋਇਆ ਚਲੋ ਜਦੋਂ ਸਾਡੇ ਕੋਲ ਪਹੁੰਚ ਹੋਈ ਤੇ ਅਸੀਂ ਦਾਜ ਦਿੱਤਾ ਘਰ ਵਾਲੇ ਦਾ ਕੀ ਨਾਮ ਪਰਲੋਚਨ ਸਿੰਘ ਦਾ ਨਾਮ ਤੋਂ ਦਾ ਜੀ ਸ਼ਨੀ ਸ਼ਨੀ ਕਹਿੰਦੇ ਆ ਜੀ ਕਿੱਥੇ ਇਹ ਕੀ ਕੰਮ ਕਰਦਾ ਸੀ ਇਹ ਐਚਏ ਤੇ ਲੱਕੜ ਦਾ ਕੰਮ ਕਰਦਾ ਸੀ ਤੇ ਹੁਣ 2 ਸਾਲ ਤੋਂ ਦੁਬਈ ਗਿਆ ਹੋਇਆ ਜੀ ਦੁਬਈ ਜਾਣ ਤੋਂ ਬਾਅਦ ਵੀ ਉਹਦੇ ਜਿਹੜੇ ਜਿਹੜੀ ਸੱਸੀ ਤੇ ਮਾਸੀ ਸੱਸ ਚਾਚੀ ਸੱਸ ਜਿਹੜੀ ਆ ਇੱਕੋ ਹੀ ਆ ਇਹ ਇਹ ਤੇ ਇੱਕ ਜੀ ਭੂਆ ਸੱਸ ਬਬਲੀ ਜਿਹੜੀ ਆਦੀ ਵਿਆਹੀ ਹੋਈ ਆ ਉਹ ਤੇ ਤੰਗ ਕਰਦੇ ਸੀ ਇਹਨੂੰ ਵੀ ਤੂੰ ਇਦਾਂ ਦਾਲ ਲੈ ਕੇ ਆ ਆ ਲੈ ਆ ਉਹ ਲੈ ਆ ਤੇ ਚਲੋ ਜੀ ਅਸੀਂ ਔਕੇ ਸੌਕੇ ਹੋ ਕੇ ਵੀ ਲੋਨ ਲਿਆ ਕੋਸ਼ਿਸ਼ਾਂ ਕੀਤੀ ਉਹਨੂੰ ਅਸੀਂ ਸਮਾਨ ਦਿੱਤਾ ਸਮਾਨ ਦੇਣ ਤੋਂ ਬਾਅਦ ਵੀ ਫੇ ਰੱਖਣ ਰਖਾਉਣ ਤੋਂ ਨਾ ਬਹੁਤ ਲੜੇ ਲੜ ਕੇ ਕੀਤਾ ਇਹਨਾਂ ਨੇ ਬਹਿਸ ਬਾਜੀ ਵੀ ਇੱਥੇ ਰੱਖਣਾ ਨਹੀਂ ਉੱਥੇ ਰੱਖਣਾ ਫੇ ਵੀ ਉਹਨੂੰ ਜਦੋਂ ਸਮਾਨ ਹੀ ਦੇ ਦਿੱਤਾ ਰੱਖ ਲਿਆ ਤੇ ਬੜਾ ਤੰਗ ਕਰਦੇ ਰਹੇ ਉਹਨੂੰ ਤਾਂ ਉਹ ਕੀ ਤੇ ਪਤਾ ਨਹੀਂ ਇਹਨਾਂ ਨੇ ਮਾਰ ਕੇ ਨੂੰ ਅਗਲਾਤੀ ਤੇ ਪਤਾ ਨਹੀਂ ਇਹਨਾਂ ਨੇ ਕਿਦਾਂ ਕੀਤਾ ਜੀ ਅਸੀਂ ਜਦੋਂ ਉਹ ਰਿਕਾਰਡਿੰਗ ਸੁਣ ਕੇ ਆਈ ਸੀ ਸਾਨੂੰ ਸੁਣੀਆ ਭੱਜ ਕੇ ਸੀ ਉਥੋਂ ਜੋਂ ਆਏ ਆ ਤੇ ਆਣ ਕੇ ਦੇਖਿਆ ਤਾਂ ਮੁੰਡਾ ਸਹਗਦਾ ਸੀ ਅਸੀਂ ਆਣ ਕੇ ਇਹਨਾਂ ਨੂੰ ਪੁੱਛਿਆ ਵੀ ਵੀ ਪ੍ਰੀਤੀ ਕਿੱਥੇ ਆ ਇਹ ਕਹਿਣ ਲੱਗੇ ਵੀ ਸਾਨੂੰ ਪਤਾ ਹੀ ਨਹੀਂਗਾ ਕਿੱਥੇ ਆ ਕੰਨ ਮਤਲਬ ਤੁਹਾਡਾ ਕਹਿਣਾ ਹੈ ਕਿ ਸੱਸ ਨੇ ਜਿਹੜਾ ਵਾ ਕੁੜੀ ਨੂੰ ਤੇ ਤੁਹਾਡੇ ਦੋਤ ਨੂੰ ਮਾਰ ਹਾਂਜੀ ਸੱਸ ਅਹੀਂ ਜੀ ਚਲੋ ਕਹਿ ਸਕਦੇ ਆ ਇਹ ਇਦਾਂ ਹੀ ਹੋਈ ਆ ਜਿੱਦਾਂ ਬੰਦਾ ਆਪ ਨੂੰ ਅਗ ਲਾਉਣੀ ਕਿਤੇ ਸੌਖੀ ਜੀ ਗੱਲ ਨਹੀਂ ਗਈ ਨਾਲ ਬੱਚਾ ਤੇ ਜਦੋਂ ਅਸੀਂ ਆਣ ਕੇ ਪੁੱਛਿਆ ਤਾਂ ਉਹ ਕੋਠੇ ਤੇ ਸੀ ਇਹਨਾਂ ਨੇ ਸਾਨੂੰ ਕੋਠੇ ਤੋਂ ਜਾਣ ਤੋਂ انکار ਹੀ ਕੀਤੀ ਉਹ ਪਤਾ ਨਹੀਂ ਕਿ ਕਹਿੰਦੇ ਕਿੱਥੇ ਆ ਅਸੀਂ ਜਦੋਂ ਕੋਠੇ ਤੇ ਜਾ ਕੇ ਮੈਂ ਲੜਕੀ ਆ ਮੇਰੀ ਵੱਡੀ ਸੀ ਨਾਲ ਆਈ ਮੇਰੇ ਉਹ ਜਦੋਂ ਕੋਠੇ ਚੜ੍ਹ ਕੇ ਦੇਖਿਆ ਤੇ ਉਹਦਾ ਫੋਨ ਉੱਥੇ ਪਿਆ ਸੀ ਮੈਂ ਫੋਨ ਲਗਾਇਆ ਤੇ ਫੋਨ ਉੱਥੇ ਵੱਜਾ ਉਹਨੇ ਚੱਕ ਕੇ ਕਿਹਾ ਕਿ ਡੈਡੀ ਉਹਦਾ ਫੋਨ ਤੇ ਇੱਚੇ ਪਿਆ ਵਾ ਜਦੋਂ ਉਹਨੇ ਫੋਨ ਸਾਹ ਦੀ ਕਰਦੀ ਨੇ ਦੂਜੇ ਅੰਦਰ ਛਾਤੀ ਮਾਰੀ ਤੇ ਪ੍ਰੀਤੀ ਮਰੀ ਪਈ ਸੀ ਤੇ ਉਹਦਾ ਲੜਕਾ ਜਿਹੜਾ ਸੀ ਉਹ ਸਹਿ ਰਿਹਾ ਸੀ ਕਿੰਨੇ ਸਾਲ ਦੀ ਸੀ ਪ੍ਰੀਤੀ ਪ੍ਰੀਤੀ 26 ਸਾਲ ਦੀ ਸੀ 26 ਸਾਲ ਦੀ ਤੇ ਇਹ ਮੁੰਡਾ ਬੱਚਾ ਜਿਹੜਾ ਸੀ 3 ਸਾਲ ਦਾ ਸੀ ਹਾਂਜੀ ਸਰ ਇਹ ਕੀ ਮਾਮਲਾ ਸੀਗਾ ਸਾਰਾ ਜੀ ਕੱਲ ਸਾਨੂੰ ਕੋਈ 2:00 ਵਜੇ ਪਤਾ ਲੱਗਾ ਕਿ ਇੱਥੇ ਕੋਈ ਲੜਕੀ ਜਿਹੜੀ ਆ ਉਹ ਜਲਾ ਕੇ ਮਾਰ ਦਿੱਤੀ ਗਈ ਆ ਬੇਟਾ ਉਹਦਾ ਜਿਹੜਾ 3 ਸਾਲ ਦਾ ਸੀਗਾ ਉਹਨੂੰ ਬਾਬਾ ਕਾਂ ਦਾਜੀ ਦੇ ਹਸਪਤਲ ਲੈ ਗਏ ਜਿੱਥੇ ਉਹਦੀ ਵੀ ਦਰਾਨੇ ਲਾਜਕ ਮੌਤ ਹੋ ਗਈ ਇਹਦੇ ਵਿੱਚ ਅਸੀਂ ਕਿ ਰਜਿਸਟਰ ਕਰਤਾ ਰਜਿਸਟਰ ਕੀਤਾ ਪੰਜ ਦਿਨਾਂ ਤੇ ਲੜਕੇ ਤੇ ਉਹ ਜਿਹੜੀ ਲੜਕੀ ਜਿਹੜੀ ਡੈਥ ਹੋਈ ਉਹਦੇ ਹਸਬੰਡ ਤੇ ਉਹਦੀ ਸੱਸ ਸੋਹਰਾ ਉਹ ਕੁਹਾ ਸੱਸ ਤੇ ਮਾਸ ਸੱਸ ਇਹ ਕਿਹੜੇ ਪਿੰਡ ਦੇ ਸੀਗੇ ਇਹ ਕਾਲਾ ਸੰਗਿਆ ਚ ਆਲਮਗੀਰ ਪਿੰਡ ਦਾ ਟਾਂਸਾ ਰੋਡ ਤੇ ਇਹ ਪਤਾ ਲੱਗ ਗਿਆ ਕਿ ਕਿਉਂ ਆਪਣੇ ਆਪ ਨੂੰ ਸਾਲਿਆ ਜੀ ਜਿਹੜੀ ਆਪਣੇ ਸੋਹਰਾ ਤੋਂ ਦੁਖੀ ਸੀ ਇਹ ਕਿ ਆਪਣੇ ਹਸਬੰਡ ਜਿਹਦਾ ਵਿਦੇਸ਼ ਸ਼ੁਦਬਈ ਦੇ ਵਿੱਚ ਹੈ ਇਹਨਾਂ ਦੋਨਾਂ ਹਸ ਵਿੱਚ ਕੀ ਡਿਸਕਸ ਚੱਲਦਾ ਸੀ ਉਹਦੇ ਤੋਂ ਜਿਹਨੇ ਆਪਣੇ ਕਿੰਨੇ ਸਾਲ ਦੀ ਉਮਰ ਸੀ ਕਿ ਲੜਕੀ ਦੀ ਉਮਰ ਹੈਗੀ ਪ੍ਰੀਤੀ ਦੀ 26 24 ਸਾਲ ਹਾਂਜੀ ਔਰ ਜਿਹੜਾ ਬੱਚਾ ਬਲਵਿੰਦਰ ਸਿੰਘ ਉਹ ਵੀ ਜਿਹੜਾ ਉਹਦੀ ਉਮਰ ਕਿੰਨੇ ਸਾਲ ਇਹ ਦੋਨਾਂ ਦੀ ਮੌਤ ਹੋ ਚੁੱਕੀ ਹੈ ਦੋਨਾਂ ਦੀ ਡੱਟ ਸੀ ਇਹ ਅਸੀਂ ਕਾਰਪੋਰ ਜਿਹੜਾ ਅਪਕੇਰਜੇਟਡ ਕਰਤਾ ਇਹ ਦੋਨਾਂ ਚ ਦੋ ਦੋਸ਼ੀ ਰੈਸਟ ਕਰ ਲਏ ਸੀ ਬਾਕੀਆਂ ਨੂੰ ਜਲਦੀ ਰੈਸਟ ਕੀਤਾ